ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਹੋਵੋਗੇ? ਉਮੀਦ ਕਰਦੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਚਲੋ, ਚੜ੍ਹਦੀ ਕਲਾ ਚ ਹੋਣਗੇ। ਹੋਰ ਕੋਮਲ, ਕਿੱਧਰੋਂ ਆਈ ਤੂੰ ਅੱਜ?
ਅੱਜ ਤੁਹਾਡੇ ਸਹੁਰੇ ਤੋਂ।
ਮੇਰੇ ਸਹੁਰੇ ਤੋਂ ਆਈ ਆ? ਤੇ ਮੈਨੂੰ ਨੀ ਨਾਲ ਖੜਿਆ?
ਉਹ ਫਿਰ ਸਾਡੀ ਗੱਡੀ ਆ ਨਾ, ਉਹਦਾ ਫੁੱਲ ਸੀ।
ਅੱਛਾ, ਅੱਛਾ, ਆਜੋ, ਆਜੋ, ਲੰਘੋ, ਆਓ ਜੀ।
ਅੱਜ ਮਾਸੀ ਦਾ ਨਵਾਂ ਸੋਹਣਾ ਘਰ ਵਿਖਾਉਂਦੇ ਆ।
ਅੱਛਾ, ਅੱਜ ਲੱਗੀ ਮਾਸੀ ਦੇ ਘਰ ਦਾ ਹੋਮ ਟੂਰ ਕਰਨ ਲੱਗੀ?
ਯੈਸ।
ਚਲੋ ਵਿਖਾਓ, ਵਿਖਾਓ। ਠੀਕ ਆ, ਨਿਊ ਨਿਊ ਚੀਜ਼ਾਂ ਵਿਖਾਓ ਨਾ ਸਾਰੀਆਂ।
ਆ ਮਾਸੀ ਨੇ ਤੇ ਨਵੇਂ ਨਵੇਂ ਲਿਆਂਦੇ ਆ ਸੋਫੇ। ਮਾਸੀ, ਪੁਰਾਣੇ?
ਪੁਰਾਣੇ ਦੇ ਤੇ ਉੱਪਰ ਕੋਠੇ 'ਚ ਭੇਜ ਦਿੱਤੇ ਆ।
ਉਹ ਵੀਰੇ ਹਿੱਸੇ ਆਏ।
ਉਹ ਵੀਰੇ ਦੇ ਹਿੱਸੇ ਤੇ ਆ ਗਏ ਆ।
ਪੌੜੀਆਂ ਦਾ ਕੀ ਡਿਜ਼ਾਈਨ ਬਣਾਇਆ ਵਾ?
ਪੌੜੀਆਂ ਦਾ ਵੀ ਡਿਜ਼ਾਈਨ ਜਿੱਦਾਂ ਜਿੱਦਾਂ ਦਾ ਇਹਨਾਂ ਨੂੰ, ਵੀਰੇ ਹੋਣਾਂ ਨੂੰ ਪਸੰਦ ਆਇਆ ਤੇ ਉਦਾਂ ਉਦਾਂ ਨੂੰ ਹੀ ਬਣਾਈ ਗਏ ਆ।
ਆਹ ਕਿਉਂ ਬਣਾਇਆ?
ਇਹਦੇ ਤੇ ਗੁਲਦਸਤਾ ਰੱਖਾਂਗੇ ਲਿਆ ਕੇ, ਆਰਟੀਫਿਸ਼ਲ ਵਿੱਚ ਪਾ ਰੱਖਾਂਗੇ ਫੁੱਲ, ਸੋਹਣਾ ਲੱਗੂਗਾ ਨਾ। ਇਹ ਤੇ ਰੱਖਿਆ। ਤੇ ਬਾਕੀ ਤੁਹਾਨੂੰ ਪਤਾ ਹੀ ਆ ਸਾਡੇ ਘਰ ਦਾ ਜੋ ਵੀ ਹੈਗਾ ਵਾ, ਠੀਕ ਠਾਕ ਹੀ ਆ।
ਠੀਕ ਠਾਕ ਨਹੀਂ ਆ, ਬਥੇਰਾ ਸੋਹਣਾ।
ਨਹੀਂ, ਇਹ ਤੇ ਠੀਕ ਠਾਕ ਹੀ ਆ ਨਾ, ਅਜੇ ਇੰਨਾ ਨਹੀਂ ਬਣਾਇਆ।
ਆਹ ਵੇਖ ਲਓ, ਉੱਥੇ ਕੀ ਪਤਾ ਨਹੀਂ ਕਿੰਨੇ ਕੁ ਲੱਖ ਰੁਪਏ ਲੱਗ ਗਏ ਹੋਣੇ, ਇੰਨਾ ਨਹੀਂ ਬਣਾਇਆ।
ਹੋਰ?
ਪੱਖਾ ਨਹੀਂ ਛੱਡਣਾ, ਮਾਸੀ ਨੇ ਏਸੀ ਲਵਾਉਣਾ ਇੱਥੇ।
ਆਹ ਜਿਹੜੇ ਨਵੇਂ ਸੋਫੇ ਬਣਾਏ ਨਾ ਉਦਾਂ, ਇੱਥੇ ਆ ਵੀ ਚਾਰ ਜੀ ਬਹਿ ਵੀ ਜਾਂਦੇ ਆ। ਪਹਿਲਾਂ ਸਾਡੇ ਕੋਲ ਨਾ ਪੰਜ ਸੀਟਰ ਵਾਲੇ ਸੀ, ਉਹ ਛੋਟੇ ਸੀ, ਉਹ ਅਸੀਂ ਉੱਪਰਲੇ ਪੋਰਸ਼ਨ ਦੇ ਵਿੱਚ ਹੁਣ ਭੇਜ ਦਿੱਤੇ ਆ। ਇੱਥੇ ਅਸੀਂ ਨਿਊ ਬਣਵਾ ਕੇ ਰੱਖ ਲਏ। ਇਹ ਜਿਹੜਾ ਕਲਰ ਸੀ ਨਾ, ਕਲਰ ਮਤਲਬ ਕਿਰਨ ਨੇ ਜ਼ਿਆਦਾਤਰ ਪਸੰਦ ਕੀਤਾ ਤੇ ਕੁਝ ਵੀਰੇ ਨੇ। ਵੀਰਾ ਕਹਿੰਦਾ ਸੀ ਵੀ ਗ੍ਰੇ ਕਲਰ ਹੀ ਲੈਣਾ ਤੇ ਕਲਰ ਜਿਹੜਾ ਮਤਲਬ ਪੇਂਟ ਕਰਨਾ, ਉਹ ਵਾਈਟ ਹੀ ਕਰਾਉਣਾ। ਅਸੀਂ ਆਖਿਆ ਚਲੋ ਵਾਈਟ ਹੀ ਕਰਾ ਦਿੰਦੇ ਆ। ਵਾਈਟ ਕਰਾ ਕੇ ਤੇ ਫਿਰ ਇਹ ਹੁਣ ਇਹਦੇ ਵਿੱਚ ਜਿਹੜਾ ਟੇਬਲ ਵਾ ਨਾ, ਟੇਬਲ ਸਾਡਾ ਬਹੁਤ ਵੱਡਾ ਹੋ ਗਿਆ। ਅਸੀਂ ਉਹਨੂੰ ਫੇਰ ਦੁਕਾਨਦਾਰ ਨੂੰ ਕਿਹਾ ਵੀ ਸਾਨੂੰ ਟੇਬਲ ਦੇ ਦੇ, ਦੋ ਹਿੱਸੇ ਕਰ ਦੇ। ਉਹ ਆਂਹਦਾ ਮੈਂ ਤੁਹਾਨੂੰ ਨਿਊ ਮਤਲਬ ਵੀ ਨਵੇਂ ਦੋ ਬਣਾ ਕੇ ਤੇ ਭੇਜ ਦਿੰਦਾ ਵਾ। ਇਹ ਅਸੀਂ ਉਹਨੂੰ ਵਾਪਸ ਕਰ ਦੇਣਾ ਵਾ। ਠੀਕ ਆ, ਬਾਕੀ ਚਲੋ ਸਾਰੇ ਹਾਂ, ਇਹ ਵਾਪਸ ਕਰ ਦੇਣਾ।
ਇਹ ਵਾਪਸ ਕਰ ਦੇਣਾ?
ਦੋ ਦੂਸਰੇ ਛੋਟੇ ਮੰਗਾਵਾਂਗੇ ਨਾ, ਅੱਗੇ ਪਿੱਛੇ ਕਰਨਾ। ਸੋਫੇ ਜਿਹੜੇ ਸੀ ਮਤਲਬ ਉਹ ਹੀ ਟੇਬਲ ਇੱਕ ਸੀ ਤੇ ਫਿਰ ਅਸੀਂ ਦੋ ਟੇਬਲ ਕਰਾ ਲਏ ਆ ਵੀ ਦੋਵਾਂ ਟੇਬਲਾਂ ਦੇ ਵਿੱਚ ਵੀ ਵਧੀਆ ਰਹਿੰਦਾ ਵਾ। ਉਹਦਾ ਇੱਕ ਟੇਬਲ ਨਾਲ ਫਿਰ ਐਂਟਰੀ ਨਹੀਂ ਉਧਰ ਉਧਰ ਹੀ, ਵੀ ਚਾਹ ਪਾਣੀ ਫੜਿਆ ਨਹੀਂ ਜਾਂਦਾ।
ਆਹ ਕਿਹਦਾ ਬੈੱਡਰੂਮ ਆ?
ਬੈੱਡਰੂਮ ਜਿਹਦਾ ਮਰਜ਼ੀ ਬਣਾ ਲਾ, ਭਾਵੇਂ ਮਾਸੜ ਦਾ ਬਣਾ ਲਈਂ ਤੇ ਭਾਵੇਂ ਮਾਸੀ ਦਾ ਬਣਾ ਲਈਂ। ਬਸ, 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 ਲੱਗ ਲੱਗ ਹੈ।
ਆਹ ਤੇ ਸਾਨੂੰ ਪਤਾ ਆ, ਆਹ ਮਾਸੀ ਮਾਸੜ ਦਾ।
ਇਹ ਜਿਹੜਾ ਇਹ ਰੂਮ ਆ, ਇਹਦਾ ਗੈਸਟ ਰੂਮ ਆ, ਮਤਲਬ ਕਿ ਉਹ ਏਸੀ ਲੱਗਾ ਵਾ ਨਾ, ਏਸੀ ਦੇ ਕਰਕੇ ਕਿ ਸਾਰੇ ਗੈਸਟ ਇੱਥੇ ਆਉਣੇ ਬਹਿਣੇ ਆ।
ਇਹ ਇੱਕ ਤਰ੍ਹਾਂ ਦੀ ਚੁੰਬਕ ਵਾ ਜਿਹੜੇ ਸਾਰੇ ਰਿਸ਼ਤੇਦਾਰਾਂ ਨੂੰ ਖਿੱਚਦੀ ਇੱਥੇ।
ਹਾਂ, ਬਸ।
ਬਾਹਰ ਦੀ ਆ। ਹਾਂਜੀ।
ਉਹਨੇ ਕਿਹੜਾ ਕਮਰਾ ਬਣਾਉਂਦਾ ਵਾ?
ਇਹ ਤੁਹਾਡਾ ਡਰੈਸਿੰਗ ਰੂਮ ਨਹੀਂ ਆ?
ਹਾਂ, ਉਹੀ ਉਹ ਬਸ।
ਮਾਸੀ ਦੀ ਕਲੈਕਸ਼ਨ ਵੇਖੋ ਤੁਸੀਂ ਸੂਟਾਂ ਦੀ।
ਰੈਡੀ ਸੈਡੀ ਇੱਥੇ ਹੋ ਜੀਦਾ ਨਾ ਫਿਰ।
ਹੂੰ ਹੂੰ ਮਾਸੀ ਤਾਈਓ ਇੰਨੀ ਸੋਹਣੀ ਆ।
ਅੱਛਾ, ਮਾਸੀ ਸੋਹਣੀ ਹੋ ਗਈ ਆ।
ਤੇ ਹੋਰ ਨਹੀਂ ਤੇ ਕੀ।
ਤੇ ਮਾਸੀ ਦੀ ਬਣੀ ਮਾੜੀ ਆ?
ਹੋਰ ਨਹੀਂ ਤੇ ਕੀ।
ਹਾਂ, ਤੂੰ ਜਾਵਾਂ।
ਹੈਲੋ ਡੈਫੀ। ਡੈਫੀ, ਸਤਿ ਸ੍ਰੀ ਅਕਾਲ ਜੀ।
ਹੁਣ ਤੁਹਾਨੂੰ ਮੈਨੂੰ ਇਹ ਦੱਸੋ ਵੀ ਅੰਦਰ ਵਾਲੀ ਕਿਚਨ 'ਚ ਚਾਹ ਬਣਾ ਕੇ ਪਿਆਵਾਂ ਤੇ ਤੁਹਾਨੂੰ ਇੱਥੇ ਪਿਆਵਾਂ ਡੁਪਲੀਕੇਟ 'ਚ?
ਤੁਸੀਂ ਸਾਨੂੰ ਚਾਹ ਪਿਆ ਦਿਓ ਬਸ, ਜਿੱਥੇ ਮਰਜ਼ੀ ਬਣਾ ਕੇ ਪਿਆ ਦਿਓ।
ਨਹੀਂ, ਆਹ ਜਿਹੜੀ ਆ ਨਾ ਮਤਲਬ ਮੇਰੀ ਰਸੋਈ ਵੇ ਵੀ ਇਹ ਸੋਹਣੀ ਆ।
ਬਹੁਤ ਸੋਹਣੀ ਆ।
ਕਿ ਉਹ ਅੰਦਰ ਤੈਨੂੰ ਪਤਾ ਹੀ ਆ ਵੀ ਜਦੋਂ ਆਪਾਂ ਅੰਦਰ ਵਾਲੀ ਕਿਚਨ ਦੇ ਵਿੱਚ ਜਦੋਂ ਕੋਈ ਪਰੌਂਠੀ ਵਗੈਰਾ ਲਾਉਂਦੇ ਆ ਨਾ, ਤਾਂ ਸਾਰਾ ਹੀ ਧੂੰਆਂ ਧੂੰਆਂ ਹੋ ਜਾਂਦਾ। ਆਪਾਂ ਇਹ ਓਪਨ ਦੇ ਵਿੱਚ ਬਣਾਈ ਆ ਵੀ ਬਾਹਰਲੇ ਬੰਨੇ ਇੱਥੇ ਪਰੌਂਠੀ ਲਾਈਏ, ਇੱਥੇ ਦਾਲ ਸਬਜ਼ੀ ਬਣਾਈਏ, ਇੱਥੇ ਬਹਿ ਕੇ ਛਕ ਲਈਦੀ ਆ। ਮਾਸੜ ਜੀ ਇੱਥੋਂ ਹੀ ਡਿਊਟੀ ਚਲ ਜਾਂਦੇ ਆ ਤੇ ਇੱਥੇ ਮੈਂ ਭਾਂਡਾ ਸਾਨਾ ਮਾਂਜ ਕੇ।
ਗੱਲ ਇਹ ਨਹੀਂ ਆ ਅਸਲੀ।
ਹਾਂ।
ਗੱਲ ਅਸਲੀ ਇਹ ਆ ਕਿ ਮਾਸੜ ਜੀ ਤੋਂ ਜਦੋਂ ਲੜਾਈ ਕਰਕੇ ਆ ਜਾਂਦੇ ਨਾ, ਤੁਸੀਂ ਇੱਥੇ ਆ ਕੇ ਰੋਟੀ ਬਣਾਉਂਦੇ।
ਨਹੀਂ ਨਹੀਂ, ਮਾਸੜ ਨਹੀਂ ਲੜਦੇ ਅਜੇ ਤੇਰੇ, ਲੜਾ ਵੀ ਨਾ ਦਈ ਸਾਨੂੰ ਕੁਝ। ਅਜੇ ਨਹੀਂ ਮਾਸੜ ਜੀ ਲੜਦੇ। ਹਾਂ।
ਚਲੋ ਕੋਈ ਨਹੀਂ, ਇੱਕ ਵਾਰ ਲੜਾਈ ਦਾ ਵਲੋਗ ਆਊਗਾ।
ਨਹੀਂ ਨਹੀਂ, ਅਜੇ ਇਹ ਕੰਮ ਨਹੀਂ ਕਰਨਾ। ਬਲੌਗ ਲੜਾਈ ਦਾ ਤਾਂ ਆਪਾਂ ਪਾਉਣਾ ਹੀ, ਜਦੋਂ ਅਸੀਂ ਲੜਦੇ ਨਹੀਂ ਤੇ ਬਲੌਗ ਕਿੱਥੋਂ ਬਣ ਜੂ ਸਾਡਾ, ਹਨਾ?
ਉਹ ਤੇ ਗੱਲ ਹੈਗੀ ਆ।
ਹਾਂ।
ਨਹੀਂ, ਨਕਲੀ ਬਣਾ ਲਾਂਗੇ।
ਆਹੋ, ਇਹ ਚੱਲ ਜਿੱਦਾਂ ਮਰਜ਼ੀ ਬਣਾ ਲਈ ਤੂੰ। ਹੈਂ, ਮਾਸੀ ਦਾ ਸਾਈਕਲ।
ਇਹ ਹੈਗਾ ਮਾਸੀ ਦਾ ਸਾਈਕਲ। ਇਹ ਇਹੋ ਜਿਹਾ ਸਾਈਕਲ ਆ ਜਿਹੜੇ ਚਲਾ ਚਲਾ ਕੇ ਬੋਂਦਲ ਜਾਣਗੇ, ਪਰ ਕਿਤੇ ਜਾਣਗੇ ਨਹੀਂ।
ਆਹੋ।
ਇੱਥੇ ਹੀ ਰਹਿ ਜਾਣਾ ਇਹ। ਉੱਪਰਲਾ ਪੋਰਸ਼ਨ ਹੁਣ ਨੈਕਸਟ ਵਲੌਗ 'ਚ।